ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁਬਤੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਾ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨਾ ਸਾਕਾ, ਤੂੰ ਠਾਕੁਰ ਊਚ ਭਗਵਾਨਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਹੰਤ ਬੇਦਾ ਗੁਣੰਤ ਗੁਣੀਆ, ਸੁਣੰਤ ਬਾਲਾ ਬਹੁ ਬਿਧ ਪ੍ਰਕਾਰਾ। ਦ੍ਰਿੜੰਤ ਸੁਬਿਦਿਆ ਹਰ ਹਰ ਕਿਰਪਾਲਾ। ਕਹੰਤ ਬੇਦਾ ਗੁਣੰਤ ਗੁਣੀਆ, ਸੁਣੰਤ ਬਾਲਾ ਬਹੁ ਬਿਧ ਪ੍ਰਕਾਰਾ। ਦ੍ਰਿੜੰਤ ਸੁਬਿਦਿਆ ਹਰ ਹਰ ਕਿਰਪਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ। ਸਜੇ ਹੋਏ ਦੀਵਾਨਾਂ ਅੰਦਰ ਸਤਿਗੁਰਾਂ ਜੀ ਦੇ ਪ੍ਰਕਾਸ਼ਮਾਨ ਦੀ ਸੇਵਾ ਉਪਰੰਤ ਨਿਤਨੇਮ ਬਾਣੀਆਂ ਦੇ ਜਾਪ, ਹਰੀ ਜਸ ਨੂੰ ਗਾਇਨ ਕੀਤਾ ਗਿਆ ਹੈ। ਆਪ ਜੀ ਸਤਿਗੁਰਾਂ ਜੀ ਦੇ ਦਰਸ਼ਨ ਦੀਦਾਰੇ ਕਰਦਿਆਂ ਹੋਇਆਂ ਗੁਰਬਾਣੀ ਨੂੰ ਪੜ੍ਹ ਸੁਣ ਕੇ ਲਾਭ ਪ੍ਰਾਪਤ ਕਰ ਰਹੇ ਹੋ। ਸੋ ਜੋ ਆਪ ਜੀ ਪਾਵਨ ਬਾਣੀ ਸਹਸਕ੍ਰਿਤੀ ਦੀ ਕਥਾ ਨੂੰ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ, ਜਿਸ ਦੇ ਵਿੱਚ ਗੁਰੂ ਅਰਜਨ ਦੇਵ ਜੀ ਗੋਪਾਲ ਦੱਤ ਦੇ ਪੋਤਰੇ ਹਰੀ ਲਾਲ ਕ੍ਰਿਸ਼ਨ ਲਾਲ ਨੂੰ ਉਪਦੇਸ਼ ਦੇ ਰਹੇ ਹਨ ਕਿ ਜਿਸ ਵੇਲੇ ਉਸ ਪਰਮੇਸ਼ਰ ਦੀ ਕਿਰਪਾ ਮਨੁੱਖ ਤੇ ਹੁੰਦੀ ਹੈ, ਉਸ ਵੇਲੇ ਜੋ ਇੰਦਰੀਆਂ ਸਾਡੀਆਂ ਵਸ ਦੇ ਵਿੱਚ ਆ ਜਾਂਦੀਆਂ ਹੈ ਤੇ ਹੰਕਾਰ ਦਾ ਨਾਸ਼ ਹੋ ਜਾਂਦਾ ਹੈ। ਜੋ ਇਸ ਹਿਰਦੇ ਦੇ ਵਿੱਚ ਆਸਾ ਰੂਪੀ, ਵਿਕਾਰਾਂ ਰੂਪੀ ਅੱਗ ਲੱਗੀ ਹੁੰਦੀ ਹੈ ਤੇ ਉਸ ਦੇ ਨਾਮ ਨੂੰ ਜਪ ਕੇ ਤੇ ਹਿਰਦਾ ਠੰਡਾ ਠਾਰ ਹੋ ਜਾਂਦਾ ਹੈ। ਕਲ ਤਾਤੀ ਠੰਡਾ ਹਰਿ ਨਾਉ। ਸੋ ਇੱਥੇ ਸਤਿਗੁਰੂ ਜੀ ਬਿਆਨ ਕਰਦੇ, ਸੀਤਲੰਤ ਹਿਰਦਿਅੰ ਦ੍ਰਿੜ ਸੰਤ ਗਿਆਨੰ, ਰਹੰਤ ਜਨਮੰ ਹਰ ਦਰਸ ਲੀਨਾ, ਕਿ ਉਸ ਪਰਮੇਸ਼ਰ ਦੇ ਦਰਸ਼ਨਾਂ ਦੇ ਵਿੱਚ ਮਨੁੱਖ ਲੀਨ ਹੋ ਜਾਂਦਾ ਹੈ, ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਹੁਣ ਇਸ ਤੋਂ ਅੱਗੇ ਸਤਿਗੁਰੂ ਜੀ ਉਸ ਪਰਮੇਸ਼ਰ ਦੇ ਗੁਣਾਂ ਨੂੰ ਕਥਨ ਕਰਨਗੇ ਕਿ ਉਸ ਦੇ ਪਰਮੇਸ਼ਰ ਨੂੰ ਅੱਜ ਤੱਕ ਕੋਈ ਗਾ ਨਹੀਂ ਸਕਿਆ। ਜਿਤਨੀ ਜਿਤਨੀ ਕਿਸੇ ਦੇ ਵਿੱਚ ਸਮਰੱਥਾ ਹੈ, ਉਤਨਾ ਉਤਨਾ ਜਸ ਉਸ ਪਰਮੇਸ਼ਰ ਦਾ ਹਰੇਕ ਨੇ ਕੀਤਾ ਹੈ। ਸੋ ਮਨਾਂ ਬਿਰਤੀਆਂ ਨੂੰ ਇਕਾਗਰ ਕਰੀਏ, ਕਥਾ ਵਿਚਾਰ ਨੂੰ ਸਰਵਣ ਕਰੀਏ ਜੀ। ਗੱਜ ਵੱਜ ਕੇ ਆਖੋ ਜੀ,
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਹੰਤ ਬੇਦਾ ਗੁਣੰਤ ਗੁਣੀਆਂ, ਸੁਣੰਤ ਬਾਲਾ ਬਹੁ ਬਿਧ ਪ੍ਰਕਾਰਾ।
ਗੁਰੂ ਅਰਜਨ ਦੇਵ ਜੀ ਕਥਨ ਕਰਦੇ ਕਿ ਚਾਰ ਵੇਦ ਜੋ ਬ੍ਰਹਮਾ ਵੱਲੋਂ ਰਚੇ ਗਏ, ਉਸ ਦੇ ਵਿੱਚ ਵੀ ਉਸ ਦੇ ਗੁਣਾਂ ਨੂੰ ਬੇਅੰਤ ਬੇਅੰਤ ਕਰਕੇ ਕਥਨ ਕੀਤਾ ਗਿਆ ਹੈ। ਗੁਣੀਆਂ ਜੋ ਗੁਣਵਾਨ ਮਨੁੱਖ ਹਨ, ਉਸ ਦੀ ਵਿਚਾਰ ਕਰਦੇ। ਸੁਨੰਤ ਬਾਲਾ ਬਹੁ ਬਿਧ ਪ੍ਰਕਾਰ, ਤੇ ਸੁਣਨ ਵਾਲੇ ਜੋ ਸਰੋਤੇ ਹੁੰਦੇ ਹਨ, ਉਹ ਅਨੇਕਾਂ ਵਿਧੀਆਂ ਦੇ ਨਾਲ ਉਸ ਦੇ ਜਸ ਨੂੰ ਸਰਵਣ ਕਰਦੇ। ਜਿਵੇਂ ਆਪ ਜੀ ਇੱਥੇ ਬੈਠੇ ਹੋ, ਗੁਰੂ ਦੇ ਜਸ ਨੂੰ ਸਰਵਣ ਕਰ ਰਹੇ ਹੋ, ਕੋਈ ਤੁਰਦਾ ਫਿਰਦਾ ਸਰਵਣ ਕਰ ਰਿਹਾ ਹੈ, ਕੋਈ ਕੰਮ ਕਰਦਾ ਸਰਵਣ ਕਰ ਰਿਹਾ ਹੈ। ਅਨੇਕਾਂ ਵਿਧੀਆਂ ਦੇ ਨਾਲ ਉਸ ਦੇ ਗੁਣਾਂ ਨੂੰ ਸਰਵਣ ਸਰੋਤੇ ਜਨ ਕਰਦੇ ਹਨ।
ਦ੍ਰਿੜੰਤ ਸੁਬਿਦਿਆ ਹਰ ਹਰ ਕਿਰਪਾਲਾ।
ਸਤਿਗੁਰੂ ਜੀ ਆਖਦੇ, ਜਦੋਂ ਉਸ ਦੇ ਗੁਣਾਂ ਨੂੰ ਕੋਈ ਸੁਣਦਾ ਏ, ਉਸ ਦੇ ਵਡਿਆਈ ਨੂੰ ਕੋਈ ਵਿਚਾਰਦਾ ਹੈ, ਤੇ ਉਹ ਹਰਿਆ ਭਰਿਆ ਕਰਨ ਵਾਲਾ ਜੋ ਪਰਮੇਸ਼ਰ ਵਾਹਿਗੁਰੂ ਹੈ, ਉਸ ਦੀ ਕਿਰਪਾ ਉਸ ਮਨੁੱਖ ਦੇ ਉੱਤੇ ਹੋ ਜਾਂਦੀ, ਜਿਸ ਦੇ ਨਾਲ ਦ੍ਰਿੜੰਤ ਸੁ ਵਿਦਿਆ, ਸ੍ਰੇਸ਼ਟ ਬ੍ਰਹਮ ਗਿਆਨ ਦੀ ਜੋ ਵਿਦਿਆ ਹੈ, ਉਹ ਉਹਨਾਂ ਮਨੁੱਖਾਂ ਨੂੰ ਪ੍ਰਾਪਤ ਹੋ ਜਾਂਦੀ ਹੈ।
ਨਾਮ ਦਾਨ ਜਾਚੰਤ ਨਾਨਕ, ਦੇਨਹਾਰ ਗੁਰ ਗੋਪਾਲਾ।
ਇਸ ਤਰ੍ਹਾਂ ਉਹ ਹਰੀ ਪਰਮਾਤਮਾ ਦੇ ਕੋਲੋਂ ਫਿਰ ਹੋਰ ਕੋਈ ਮੰਗ ਨਹੀਂ ਮੰਗਦੇ ਕਿ ਸਾਨੂੰ ਆਹ ਚਾਹੀਦਾ ਹੈ, ਸਾਨੂੰ ਆਹ ਚਾਹੀਦਾ ਹੈ। ਹੋਰ ਕੁਝ ਵੀ ਉਹਨਾਂ ਨੂੰ ਨਹੀਂ ਚਾਹੀਦਾ, ਆਸਾਂ ਉਹਨਾਂ ਦੀਆਂ ਮਿਟ ਜਾਂਦੀਆਂ।
ਪਰ ਉਹਨਾਂ ਦੀ ਇੱਕ ਮੰਗ ਹੁੰਦੀ, ਨਾਮ ਦਾਨ ਜਾਚੰਤ ਨਾਨਕ। ਗੁਰੂ ਅਰਜਨ ਦੇਵ ਜੀ ਕਥਨ ਕਰਦੇ ਕਿ ਉਹ ਨਾਮ ਤੇ ਦਾਨ ਦੀ ਜੋ ਦਾਤ ਹੈ, ਉਹ ਪਰਮੇਸ਼ਰ ਦੇ ਚਰਨਾਂ ਦੇ ਵਿੱਚੋਂ ਮੰਗਦੇ ਰਹਿੰਦੇ ਹਨ। ਆਪ ਜੀ ਵੀ ਹਰ ਰੋਜ਼ ਮੰਗਦੇ ਹੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਇਸ ਤਰ੍ਹਾਂ ਉਹ ਸ੍ਰੇਸ਼ਟ ਜਨ ਪਰਮੇਸ਼ਰ ਦੇ ਨਾਮ ਨੂੰ ਮੰਗਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਇਸ ਤੋਂ ਵੱਡੀ ਕੋਈ ਹੋਰ ਵਸਤੂ ਹੈ ਹੀ ਨਹੀਂ ਸੰਸਾਰ ਦੇ ਵਿੱਚ। ਮੰਗਣਾ ਮੰਗਨ ਅਨੇਕਾ, ਹਰ ਜਸ ਗੁਰ ਤੇ ਮੰਗਣਾ। ਇਸ ਤਰ੍ਹਾਂ ਹਰੀ ਪਰਮਾਤਮਾ ਦੇ ਜਸ ਨੂੰ ਉਸ ਪਰਮੇਸ਼ਰ ਦੇ ਕੋਲੋਂ ਉਹ ਪਿਆਰੇ ਮੰਗਦੇ ਹਨ। ਉਹਨਾਂ ਨੂੰ ਇਹ ਵੀ ਭਰੋਸਾ ਹੈ, ਦੈਨਹਾਰ ਗੁਰ ਗੋਪਾਲਾ, ਜੋ ਗੋ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਪਰਮੇਸ਼ਰ ਹੈ, ਉਹ ਸਾਰਿਆਂ ਨੂੰ ਰੋਜੀ ਰੋਟੀ ਦੇ ਰਿਹਾ ਹੈ।
ਨਹਿ ਚਿੰਤਾ ਮਾਤ ਪਿਤ ਭਰਾਤਹਿ, ਨਹਿ ਚਿੰਤਾ ਕਛ ਲੋਗ ਕਹੈ।
ਇਸ ਤਰ੍ਹਾਂ ਸਤਿਗੁਰੂ ਜੀ ਆਖਦੇ ਕਿ ਉਸ ਪਰਮੇਸ਼ਰ ਦੀ ਜਦੋਂ ਵਡਿਆਈ ਹੋਣ ਲੱਗ ਪਵੇ, ਉਸ ਦੇ ਭਰੋਸਾ ਹੋ ਜਾਵੇ, ਜਦੋਂ ਉਸ ਦੇ ਗੁਣਾਂ ਨੂੰ ਗਾਇਨ ਕੀਤਾ ਜਾਂਦਾ ਹੈ, ਭਰੋਸਾ ਮਨ ਦੇ ਵਿੱਚ ਬੱਝ ਜਾਂਦਾ ਹੈ ਕਿ ਉਹ ਪਰਮੇਸ਼ਰ ਹੀ ਸਾਰਿਆਂ ਨੂੰ ਪਾਲਣ ਵਾਲਾ ਹੈ। ਇਸ ਕਰਕੇ ਸੰਤ ਜਨ ਵੀ ਇਹੀ ਸਮਝਦੇ, ਨਹਿ ਚਿੰਤਾ ਮਾਤ ਪਿਤ ਭਰਤ ਹੈ, ਕਿ ਉਹਨਾਂ ਨੂੰ ਮਾਤਾ ਪਿਤਾ ਤੇ ਭਰਾਵਾਂ ਦੀ ਕੋਈ ਚਿੰਤਾ ਨਹੀਂ ਹੁੰਦੀ ਕਿ ਅਸੀਂ ਇਹਨਾਂ ਨੂੰ ਕਿਵੇਂ ਪਾਲਣਾ ਹੈ, ਤੇ ਨਾ ਸਾਨੂੰ ਇਹਨਾਂ ਦੀ ਚਿੰਤਾ ਕਰਨੀ ਚਾਹੀਦੀ ਹੈ। ਮਾਤਾ ਪਿਤਾ ਭਰਾ ਨਹਿ ਚਿੰਤਾ ਕਛ ਲੋਕ ਕਹੈ। ਅੱਗੇ ਸਤਿਗੁਰੂ ਜੀ ਆਖਦੇ ਕਿ ਜੋ ਲੋਕ ਕੁਝ ਗੱਲਾਂ ਕਰਦੇ ਹਨ, ਇਹਨਾਂ ਦੀ ਵੀ ਚਿੰਤਾ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਆਪਣੇ ਰਸਤੇ ਤੇ ਤੁਰੇ, ਪਰ ਮਨੁੱਖਾ ਤੂੰ ਆਪਣੇ ਰਸਤੇ ਤੇ ਤੁਰਿਆ ਏ, ਸਿੱਖਾ ਆਪਣੇ ਰਸਤੇ ਨੂੰ ਨਾ ਛੱਡੀ। ਰਸਤੇ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਔਕੜਾਂ ਆਉਂਦੀਆਂ ਏ, ਪਰ ਉਹਨਾਂ ਔਕੜਾਂ ਦੇ ਵਿੱਚੋਂ ਪਾਰ ਲੰਘ ਜਾਵੀਂ, ਅੱਗੇ ਪਰਮੇਸ਼ਰ ਤੈਨੂੰ ਮਿਲ ਪਵੇਗਾ। ਪਰ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆ ਜਾਵੀਂ। ਨਹਿ ਚਿੰਤਾ ਕਛ ਲੋਕ ਕਹੈ, ਜੋ ਵੀ ਕੁਝ ਕਹਿੰਦੇ ਹਨ ਮਨੁੱਖ ਕਹੀ ਜਾਵਣ। ਇਹ ਖਾਲਸਾ ਜੀ ਅਕਸਰ ਹੀ ਹੁੰਦਾ ਹੈ, ਜਿਸ ਵੇਲੇ ਉਸ ਪਰਮੇਸ਼ਰ ਦੇ ਰਾਹ ਤੇ ਤੁਰਨਾ ਹੈ ਨਾ, ਬੜਾ ਕਠਿਨ ਹੈ, ਕਿਤੇ ਸੌਖਾ ਨਹੀਂ। ਕਿਉਂਕਿ ਲੋਕਾਂ ਦੀ ਸੋਚ, ਸ੍ਰਿਸ਼ਟੀ ਦੀ ਸੋਚ ਇੱਕ ਪਾਸੇ ਹੈ, ਪਰ ਉਹ ਜੋ ਗੁਰੂ ਦਾ ਪਿਆਰਾ, ਪਰਮੇਸ਼ਰ ਦਾ ਪਿਆਰਾ ਹੈ, ਭਗਤ ਹੈ, ਉਸ ਦੀ ਸੋਚ ਵੱਖਰੀ ਹੁੰਦੀ। ਉਹ ਲੋਕਾਂ ਦੇ ਨਾਲ ਨਹੀਂ ਮਿਲਦਾ, ਉਹ ਲੋਕਾਂ ਨੂੰ ਨਹੀਂ ਚੰਗਾ ਲੱਗਦਾ, ਕਿਉਂਕਿ ਉਹ ਉਹਨਾਂ ਵਾਲੇ ਕਰਮ ਨਹੀਂ ਕਰਦਾ, ਉਹ ਪਰਮੇਸ਼ਰ ਦੇ ਹੁਕਮ ਦੇ ਵਿੱਚ ਚੱਲਦਾ ਏ। ਇਸ ਕਰਕੇ ਹੁੰਦਾ ਹੈ ਨਾ, ਜਦੋਂ ਕਿਤੇ ਮਨੁੱਖ ਨਸ਼ੇ ਕਰਦਾ ਹੈ, ਅਨੇਕਾਂ ਤਰ੍ਹਾਂ ਦੇ ਆਦਿਕ ਨਸ਼ੇ ਹਨ, ਜੇ ਕੋਈ ਕਰਦਾ ਰਹੇ ਕੋਈ ਗੱਲ ਨਹੀਂ ਕਰੇਗਾ, ਪਰ ਜੇ ਉਹ ਉਹਨਾਂ ਨਸ਼ਿਆਂ ਨੂੰ ਛੱਡ ਕੇ ਤੇ ਗੁਰੂ ਦੇ ਵੱਲ ਨੂੰ ਤੁਰ ਪਵੇ, ਗੁਰੂ ਨੂੰ ਅਪਣਾ ਲਵੇ, ਤੇ ਫਿਰ ਉਹੀ ਮਨੁੱਖ ਗੱਲਾਂ ਕਰਦੇ ਹਰ ਕੋਈ ਕਿ ਇਹਦਾ ਪਤਾ ਕੋਈ ਨਹੀਂ, ਇਹਨੇ ਕੀ ਕਰਨਾ, ਨਸ਼ੇ ਕਰਦਾ ਏ, ਐਂ ਕਰਦਾ ਏ, ਫਲਾਨ ਕਰਦਾ ਏ। ਕਿਉਂ? ਜਿਸ ਵੇਲੇ ਗੁਰੂ ਦੇ ਰਸਤੇ ਤੇ ਤੁਰੇ, ਗੱਲਾਂ ਉਦੋਂ ਹੋਣੀਆਂ ਸ਼ੁਰੂ ਹੁੰਦੀਆਂ, ਦੂਸਰਿਆਂ ਨੂੰ ਨਹੀਂ ਹੁੰਦੀਆਂ। ਦੂਸਰੇ ਨੂੰ ਪਤਾ ਹੀ ਨਹੀਂ ਕੁਝ ਉਸ ਰਸਤੇ ਦੇ ਬਾਰੇ, ਦੂਸਰੇ ਨੂੰ ਪਤਾ ਹੀ ਨਹੀਂ ਕਿ ਉਹ ਪਰਮੇਸ਼ਰ ਦਾ ਰਸਤਾ ਕੀ ਹੈ। ਕਠਨ ਬੜਾ ਹੈ। ਸੁਹੇਲਾ ਕਹਿਣ ਕਹਾਵਣ ਤੇਰਾ ਬਿਖਮ ਭਾਵਨ। ਕਹਿਣਾ ਸੌਖਾ ਏ ਪਰ ਚੱਲਣਾ ਬੜਾ ਔਖਾ, ਕਿਉਂਕਿ ਇਸ ਦੇ ਵਿੱਚ ਖਾਲਸਾ ਜੀ ਕਈ ਵਾਰ ਆਪਣੇ ਵੀ ਆਪਣੇ ਤੋਂ ਦੂਰ ਹੋ ਜਾਂਦੇ, ਕਿਉਂਕਿ ਰਸਤਾ ਬੜਾ ਕਠਿਨ ਹੈ। ਇਸ ਰਸਤੇ ਤੇ ਚੱਲਣਾ ਇਹ ਤੇ ਗੁਰੂ ਪਰਮੇਸ਼ਰ ਹੀ ਹੈ ਜੇ ਚਲਾ ਲਵੇ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ, ਨਹਿ ਚਿੰਤਾ ਮਾਤ ਪਿਤ ਭਰਾਤ ਹੈ। ਸਾਨੂੰ ਮਾਤਾ ਪਿਤਾ ਭਰਾਵਾਂ ਦੀ ਨਹੀਂ ਚਿੰਤਾ ਕਰਨੀ ਚਾਹੀਦੀ। ਨਹਿ ਚਿੰਤਾ ਕਛ ਲੋਕ ਕਹੈ, ਸਾਨੂੰ ਕਿਤੇ ਲੋਕਾਂ ਦੇ ਕਹੇ ਹੋਏ ਬੋਲਾਂ ਦੀ ਵੀ ਚਿੰਤਾ ਨਹੀਂ ਕਰਨੀ ਚਾਹੀਦੀ। ਕਈ ਵਾਰ ਕੀ ਹੁੰਦਾ ਏ, ਗੁਰੂ ਘਰ ਦੇ ਵਿੱਚ ਕੋਈ ਸੇਵਾ ਕਰਦਾ ਹੁੰਦਾ, ਇੱਕ ਦੋ ਗੱਲਾਂ ਕਰ ਦਿੰਦੇ, ਆਖ ਦਿੰਦਾ ਏ ਕਿ ਨਹੀਂ, ਮੈਂ ਇਸ ਗੁਰੂ ਘਰ ਨਹੀਂ ਆਵਾਂਗਾ, ਮੈਂ ਦੂਸਰੇ ਗੁਰੂ ਘਰ ਜਾ ਕੇ ਦਰਸ਼ਨ ਕਰ ਲਵਾਂਗਾ। ਨਹੀਂ ਭੋਲਿਆ ਸਿੱਖਾ, ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਗੁਰੂ ਨੂੰ ਨਹੀਂ ਛੱਡੀਦਾ ਹੁੰਦਾ। ਗੁਰੂ ਦਾ ਪੱਲਾ ਫੜ ਕੇ ਰੱਖ, ਜੋ ਤੈਨੂੰ ਗੱਲਾਂ ਕਰਦੇ ਹਨ ਉਹੀ ਤੇਰੇ ਚਰਨਾਂ ਦੇ ਵਿੱਚ ਝੁਕਣਗੇ। ਹੌਸਲਾ ਰੱਖ, ਉਸ ਪਰਮੇਸ਼ਰ ਦੇ ਰਸਤੇ ਤੇ ਤੁਰਿਆ ਚੱਲ। ਲੋਕ ਸਲਾਹੇ ਤਾਂ ਤੇਰੀ ਉਪਮਾ, ਨਿੰਦਾ ਕਰੇ ਤਾਂ ਛੋੜ ਨਾ ਜਾਏ। ਸਤਿਗੁਰੂ ਜੀ ਦੀ ਬਾਣੀ ਆਖਦੀ, ਜੇ ਲੋਕ ਸਲਾਹੁੰਦੇ ਤੇ ਵਡਿਆਈ ਹੋ ਰਹੀ ਏ, ਕੋਈ ਗੱਲ ਨਹੀਂ, ਪਰ ਇਹ ਤੇ ਚੰਗੇ ਕਰਮ ਨੂੰ ਹਰ ਕੋਈ ਸਲਾਹੁੰਦਾ ਏ। ਸੱਚਾ ਮਾਰਗ ਚੱਲਦਿਆ ਉਸਤਤ ਕਰੇ ਜਹਾਨ, ਪਰ ਜੇ ਨਿੰਦਾ ਕਰੇ ਤਾਂ ਛੋੜ ਨਾ ਜਾਈ। ਜੇ ਤੈਨੂੰ ਮਾੜਾ ਕੋਈ ਆਖਦਾ ਏ ਤੇ ਕਿਤੇ ਭੋਲਿਆ ਸਿੱਖਾ ਛੱਡ ਕੇ ਨਾ ਚਲਿਆ ਜਾਵੇ। ਲੋਕਾਂ ਦੇ ਕਹੇ ਹੋਏ ਦੀ ਚਿੰਤਾ ਨਾ ਕਰੇ।
ਇਹ ਤੇ ਮਨੁੱਖ ਦਾ ਕਿਤੇ ਵਾਸਤੇ ਨਹੀਂ ਲੁਕਾਈ ਸਾਥ ਦਿੰਦੀ। ਜੋ ਭਗਤ ਹੈ ਨਾ ਖਾਲਸਾ ਜੀ, ਮੈਂ ਪਹਿਲਾਂ ਵੀ ਬੇਨਤੀ ਕੀਤੀ, ਇਹਨਾਂ ਦਾ ਰਸਤਾ ਵੱਖਰਾ ਤੇ ਸੰਸਾਰੀਆਂ ਦਾ ਰਸਤਾ ਵੱਖਰਾ ਹੁੰਦਾ ਹੈ। ਭਗਤਾ ਤੈ ਸੰਸਾਰੀਆ ਜੋੜ ਕਦੇ ਨਾ ਆਇਆ। ਕਿਤੇ ਵਾਸਤੇ ਵੀ ਇਹਨਾਂ ਦਾ ਜੋੜ ਬਣਿਆ ਹੀ ਨਹੀਂ, ਕਿਉਂਕਿ ਮਨਮੁਖ ਤੇ ਗੁਰਮੁਖ ਦੇ ਵਿੱਚ ਅੰਤਰ ਹੁੰਦਾ ਹੈ। ਇਸ ਤਰ੍ਹਾਂ ਖਾਲਸਾ ਜੀ ਸਤਿਗੁਰੂ ਜੀ ਆਖਦੇ, ਨਹਿ ਚਿੰਤਾ ਕਛ ਲੋਕ ਕਹੈ, ਸਾਨੂੰ ਕਿਤੇ ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ ਦੀ ਵੀ ਚਿੰਤਾ ਨਹੀਂ ਕਰਨੀ ਚਾਹੀਦੀ।
ਨਹਿ ਚਿੰਤਾ ਬਨਿਤਾ ਸੁਤ ਮੀਤ ਹੈ, ਪਰਵਿਰਤ ਮਾਇਆ ਸੰਬੰਧਨ ਹੈ।
ਸਾਨੂੰ ਇਸਤਰੀ, ਪੁੱਤਰ ਤੇ ਜੋ ਮਿੱਤਰ ਹਨ, ਇਹਨਾਂ ਦੀ ਵੀ ਚਿੰਤਾ ਨਹੀਂ ਕਰਨੀ ਚਾਹੀਦੀ ਕਿ ਪ੍ਰਵਿਰਤ ਮਾਇਆ ਸੰਬੰਧਨ ਹੈ। ਇਹ ਸਾਰੇ ਮਾਇਆ ਦੇ ਸੰਬੰਧੀ ਤੇ ਇਸ ਤਰ੍ਹਾਂ ਸੰਬੰਧ ਜੁੜਿਆ ਹੋਇਆ ਹੈ ਮਾਇਆ ਕਰਕੇ। ਕੋਈ ਮਾਤਾ ਨਹੀਂ ਕਿਸੇ ਦਾ, ਕੋਈ ਪੁੱਤਰ ਨਹੀਂ, ਕੋਈ ਧੀ ਨਹੀਂ, ਕੋਈ ਮਿੱਤਰ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਸੰਬੰਧੀ ਨਹੀਂ। ਇਹ ਸਭ ਕੁਝ ਮਾਇਆ ਦੇ ਤੌਰ ਤੇ ਵਾਪਰ ਰਿਹਾ ਹੈ। ਅੱਜ ਹੀ ਜੇਕਰ ਤੁਸਾਂ ਨੇ ਆਪਣੇ ਸੰਬੰਧੀ ਵੇਖਣੇ ਜਾਂ ਕਿਤੇ ਵੀ ਤੁਸੀਂ ਲਾ ਲਵੋ ਕਿ ਜੇ ਕਾਰਨ ਕੋਈ ਆਪਣਾ ਰਿਸ਼ਤੇਦਾਰ ਹੈ ਜਿਸ ਨੂੰ ਤੁਸੀਂ ਆਪਣਾ ਸਮਝਦੇ ਹੋ, ਉਸ ਦੇ ਕੋਲੋਂ ਖਾਲਸਾ ਜੀ ਮਾਇਆ ਮੰਗ ਲਏ। ਮੈਂ ਇਹ ਨਹੀਂ ਆਖਦਾ ਕਿ ਮੰਗ ਲਿਓ, ਮੈਂ ਉਦਾਹਰਣ ਦੇ ਰਿਹਾ ਕਿ ਉਸ ਦੇ ਕੋਲੋਂ ਮਾਇਆ ਮੰਗ ਲਿਓ, ਵੇਖ ਲਵਿਓ ਕਿਵੇਂ ਤੁਹਾਡੇ ਤੋਂ ਪਿਛਾਂਹ ਹੋ ਜਾਂਦਾ। ਜੋ ਕੱਚੇ ਹੁੰਦੇ ਪਿੱਛੇ ਹੋ ਜਾਂਦੇ, ਕਿਉਂਕਿ ਕਿਸੇ ਦੀ ਸਹਾਇਤਾ ਉਹ ਨਹੀਂ ਕਰ ਸਕਦੇ ਜੋ ਸੰਬੰਧੀ ਮਾਇਆ ਕਰਕੇ ਹਨ। ਇਸ ਕਰਕੇ ਇਹ ਮਾਇਆ ਦੇ ਸਾਰੇ ਸੰਬੰਧ ਜੁੜੇ ਹੋਏ। ਸਤਿਗੁਰੂ ਜੀ ਆਖਦੇ, ਕੋਈ ਕਿਸੇ ਦੀ ਮਾਤਾ ਨਹੀਂ, ਕੋਈ ਕਿਸੇ ਦਾ ਪਿਓ ਨਹੀਂ। ਜਿਵੇਂ ਆਪ ਜੀ ਪਿੱਛੇ ਸਰਵਣ ਕਰਕੇ ਗਏ, ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ। ਇਹ ਸਭ ਕੁਝ ਝੂਠਾ ਹੈ, ਨਹੀਂ ਤੇਰੇ ਨਾਲ ਨਿਭੇਗਾ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ, ਪਰਵਿਰਤ ਮਾਇਆ ਸੰਬੰਧਨ ਹੈ, ਇਹ ਸਾਰੇ ਮਾਇਆ ਦੇ ਸੰਬੰਧੀ ਹਨ। ਜੇ ਤੇਰੇ ਕੋਲ ਮਾਇਆ ਹੈ, ਜੇ ਤੇਰੇ ਕੋਲ ਸੁੱਖ ਹੈ, ਜੇ ਤੇਰੇ ਕੋਲ ਕੋਈ ਮਤਲਬ ਹੈ, ਤੇ ਮਤਲਬ ਕਰਕੇ ਤੇਰੇ ਕੋਲ ਜ਼ਰੂਰ ਹਰ ਕੋਈ ਢੁਕੇਗਾ। ਤੇ ਜਦੋਂ ਕੋਈ ਮਤਲਬ ਨਿਕਲ ਗਿਆ, ਸੋ ਬਾਅਦ ਦੇ ਵਿੱਚ ਤੈਨੂੰ ਪਿੱਠ ਦਿਖਾ ਕੇ ਤੇ ਚਲੇ ਜਾਵਣਗੇ, ਤੈਨੂੰ ਵੇਖਣਗੇ ਵੀ ਨਹੀਂ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਰਹਿਤ ਸਦਾ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਬਿਵਹਾਰ ਬਣਿਓ ਹੈ, ਜਾਸਿਓ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰਿ ਜੀ, ਕੋ ਕਾਮ ਨ ਆਇਓ। ਸਤਿਗੁਰੂ ਜੀ ਆਖਦੇ, ਸੁਖ ਮੈਂ ਆਨ ਬਹੁਤ ਮਿਲ ਬੈਠਤ।
ਇਹ ਸੁੱਖ ਦੇ ਵਿੱਚ ਆਣ ਕੇ ਤੇਰੇ ਕੋਲ ਢੁਕਣਗੇ, ਦੁੱਖ ਦੇ ਵਿੱਚ ਤੇਰਾ ਸੰਗੀ ਸਾਥੀ ਕੋਈ ਨਹੀਂ ਹੋਵੇਗਾ। ਸੰਗੀ ਸਾਥੀ ਜੇਕਰ ਤੂੰ ਪਰਮੇਸ਼ਰ ਨੂੰ ਚਾਹੁੰਦਾ ਹੈ ਤੇ ਉਸ ਦੇ ਗੁਣਾਂ ਨੂੰ ਗਾਇਨ ਕਰਨਾ ਕਰ। ਸਤਿਗੁਰੂ ਜੀ ਆਖਦੇ, ਇਸ ਕਰਕੇ ਇਹਨਾਂ ਦੀ ਚਿੰਤਾ ਨਾ ਕਰਿਆ ਕਰ ਕਿ ਮੈਂ ਇਹਨਾਂ ਨੂੰ ਕੁਝ ਕਮਾ ਕੇ ਦੇਵਾਂਗਾ, ਇਹ ਕੁਝ ਖਾਵਣਗੇ। ਨਹੀਂ, ਜੋ ਤੇਰੇ ਕਰਮਾਂ ਦੇ ਵਿੱਚ ਹੈ ਤੈਨੂੰ ਮਿਲੇਗਾ ਜ਼ਰੂਰ, ਤੈਨੂੰ ਕੋਈ ਵੀ ਉਸ ਨੂੰ ਡੱਕ ਨਹੀਂ ਸਕੇਗਾ। ਕਰਮਾਂ ਦਾ ਮਨੁੱਖਾ ਤੈਨੂੰ ਜ਼ਰੂਰ ਮਿਲੇਗਾ, ਪਰ ਇਸੇ ਸਮੇਂ ਦੇ ਵਿੱਚ ਰਹਿ ਕੇ ਉਸ ਪਰਮੇਸ਼ਰ ਦੇ ਗੁਣਾਂ ਨੂੰ ਕਰ ਤੇ ਵਿਹਲੇ ਵੀ ਨਹੀਂ ਬਹਿਣਾ, ਕਿਰਤ ਕਰ। ਜੋ ਤੇਰੇ ਕਰਮਾਂ ਦਾ ਹੈ ਉਹ ਤੈਨੂੰ ਮਿਲੇਗਾ ਜ਼ਰੂਰ। ਮਿਹਨਤ ਨੂੰ ਹਮੇਸ਼ਾ ਹੀ ਖਾਲਸਾ ਜੀ ਫਲ ਲੱਗਦਾ ਹੈ। ਜਦੋਂ ਕਿਤੇ ਮਨੁੱਖ ਮਿਹਨਤ ਕਰਦਾ ਕਿਤੇ ਵਿਅਰਥ ਗਈ ਨਹੀਂ, ਪਰ ਮਿਹਨਤ ਸਾਨੂੰ ਛੱਡਣੀ ਨਹੀਂ ਚਾਹੀਦੀ, ਪਰਮੇਸ਼ਰ ਦੇ ਗੁਣਾਂ ਨੂੰ ਵੀ ਗਾਇਨ ਕਰਨਾ ਚਾਹੀਦਾ ਹੈ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ, ਪਰਮੇਸ਼ਰ ਦੇ ਗੁਣਾਂ ਨੂੰ ਵੀ ਗਾਇਨ ਕਰ, ਕਿਤੇ ਇਹਨਾਂ ਸੰਬੰਧੀਆਂ ਦੇ ਵਿੱਚ ਹੀ ਨਾ ਲੱਗਾ ਰਹਿ ਜਾਵੇਂ। ਕਿਉਂ? ਅੰਤ ਦੇ ਵਿੱਚ ਤੇਰਾ ਸਾਥੀ ਬੇਲੀ ਕਿਸੇ ਨੇ ਨਹੀਂ ਹੋਣਾ। ਸਤਿਗੁਰੂ ਜੀ ਆਖਦੇ, ਨਹਿ ਚਿੰਤਾ ਬਨਤਾ, ਬਨਤਾ ਤੋਂ ਭਾਵ ਹੁੰਦੀ ਇਸਤਰੀ ਘਰ ਵਾਲੀ, ਸੁੱਤ ਪੁੱਤਰ, ਮੀਤ ਹੈ ਮਿੱਤਰ। ਇਸ ਤਰ੍ਹਾਂ ਮਿੱਤਰਾਂ ਦੀ, ਪੁੱਤਰਾਂ ਦੀ ਤੇ ਇਸਤਰੀ ਤੇ ਮਾਤਾ ਪਿਤਾ ਭਰਾ, ਇਹਨਾਂ ਸਾਰਿਆਂ ਦੀ ਚਿੰਤਾ ਨੂੰ ਛੱਡ ਦੇਣਾ ਕਰ।
ਦਇਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀਅ ਪ੍ਰਤਪਾਲਕ ਹੈ।
ਤੇ ਇੱਥੇ ਹਰੀ ਲਾਲ ਤੇ ਕ੍ਰਿਸ਼ਨ ਲਾਲ ਨੇ ਪੁੱਛਿਆ, ਸਤਿਗੁਰੂ ਜੀ, ਜੇ ਚਿੰਤਾ ਨਾ ਕਰੀਏ ਤੇ ਪਰਿਵਾਰ ਦੀ ਪਾਲਣਾ ਕਿਵੇਂ ਹੋਵੇ? ਜੇ ਚਿੰਤਾ ਨਾ ਕਰੀਏ ਤੇ ਧੀਆਂ ਪੁੱਤਰਾਂ ਦੀ ਪਾਲਣਾ ਕਿਵੇਂ ਹੋਵੇ? ਗੁਰੂ ਅਰਜਨ ਦੇਵ ਜੀ ਆਖਦੇ, ਦਇਆਲ ਏਕ ਭਗਵਾਨ ਪੁਰਖ ਹੈ। ਉਹ ਦਇਆਲੂ ਪਾਤਸ਼ਾਹ ਅਕਾਲ ਪੁਰਖ ਇੱਕ ਜੋ ਪਰਮੇਸ਼ਰ ਹੈ, ਨਾਨਕ ਸਰਬ ਜੀਅ ਪ੍ਰਤਪਾਲਕ ਹੈ। ਉਹ ਸਾਰਿਆਂ ਜੀਆਂ ਨੂੰ ਪਾਲ ਰਿਹਾ ਹੈ, ਸਾਰਿਆਂ ਦੀ ਪਾਲਣਾ ਕਰ ਰਿਹਾ ਹੈ। ਉਹਦੇ ਵਿੱਚ ਤੂੰ ਵੀ ਆ ਜਾਂਦਾ ਹੈ, ਉਹਦੇ ਵਿੱਚ ਤੇਰੇ ਮਾਤਾ ਪਿਤਾ ਵੀ ਆ ਜਾਂਦੇ, ਉਹਦੇ ਵਿੱਚ ਤੇਰੇ ਧੀਆਂ ਪੁੱਤਰ ਵੀ ਆ ਜਾਂਦੇ, ਸਾਰੀ ਲੁਕਾਈ ਆ ਜਾਂਦੀ ਹੈ। ਉਹ ਕਿਸੇ ਨੂੰ ਨਹੀਂ ਇਹ ਰੱਖਦਾ। ਜੇ ਮਨੁੱਖਾ ਤੂੰ ਕਮਾਈ ਕਰਦਾ ਹੈ ਤੇ ਜੰਗਲਾਂ ਦੇ ਵਿੱਚ ਜੋ ਤੂੰ ਕੀ ਜਾ ਕੇ ਦੇ ਕੇ ਆ ਰਿਹਾ ਹੈ ਜਾਨਵਰਾਂ ਨੂੰ? ਅਨੇਕਾਂ ਹੀ ਕਰੋੜਾਂ ਹੀ ਜਾਨਵਰ ਹਨ, ਪਰ ਉਹਨਾਂ ਦੀ ਵੀ ਪਾਲਣਾ ਕੌਣ ਕਰ ਰਿਹਾ ਹੈ? ਉਹ ਪਰਮੇਸ਼ਰ ਕਰ ਰਿਹਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ, ਸਰਬ ਜੀਅ ਪ੍ਰਤਪਾਲਕ ਹੈ। ਸਾਰਿਆਂ ਜੀਆਂ ਦੀ ਪ੍ਰਤਪਾਲਣਾ ਕਰਨ ਵਾਲਾ, ਪਾਲਣ ਵਾਲਾ ਉਹ ਪਰਮੇਸ਼ਰ ਹੈ, ਕਿਉਂਕਿ ਉਸ ਦੇ ਹੱਥ ਦੇ ਵਿੱਚ ਸਭ ਕੁਝ ਹੈ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਇਹ ਆਪ ਜੀ ਪੜ੍ਹਦੇ ਹੋ। ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਪੱਥਰਾਂ ਦੇ ਵਿੱਚ ਪਹਿਲਾਂ ਰਿਜ਼ਕ ਰੱਖਿਆ, ਫਿਰ ਕਿਸੇ ਜੀਵ ਨੂੰ ਉਸ ਪੱਥਰ ਦੇ ਵਿੱਚ ਪੈਦਾ ਕੀਤਾ ਤੇ ਉਹ ਪੱਥਰਾਂ ਦੇ ਵਿੱਚ ਜੀਵ ਫਿਰ ਉਹਨਾਂ ਰਿਜ਼ਕ ਨੂੰ ਖਾ ਕੇ ਤੇ ਜਿਉਂਦਾ ਰਹਿੰਦਾ ਹੈ। ਇਸ ਤਰ੍ਹਾਂ ਸਾਨੂੰ ਆਪਣੀ ਚਿੰਤਾ ਹੈ, ਪਰ ਉਸ ਪਰਮੇਸ਼ਰ ਨੂੰ ਸਾਰਿਆਂ ਦੀ ਚਿੰਤਾ ਹੈ। ਸਤਿਗੁਰੂ ਜੀ ਆਖਦੇ, ਜੇ ਚਿੰਤਾ ਕਰਨੀ ਹੈ ਤੇ ਚਿੰਤਾ ਕਰ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਪਤਾ ਹੀ ਨਹੀਂ ਕਦੋਂ ਹੋਣੀ ਵਰਤ ਜਾਣੀ, ਪਤਾ ਹੀ ਨਹੀਂ ਕਦੋਂ ਸਵਾਸ ਇਸ ਸਰੀਰ ਦੇ ਵਿੱਚੋਂ ਉੱਡ ਜਾਣੇ ਪੰਛੀਆਂ ਦੇ ਵਾਂਗ, ਫਿਰ ਉਸ ਦੀ ਚਿੰਤਾ ਕਰਕੇ ਕੀ ਕਰੇਗਾ? ਅੱਜ ਹੀ ਤੂੰ ਸੋਚ ਕੇ ਵੇਖ, ਹੁਣ ਸੋਚ ਕੇ ਵੇਖ, ਹੁਣ ਤੇਰੇ ਸਕੇ ਸੰਬੰਧੀ ਹਨ, ਮਾਤਾ ਪਿਤਾ ਏ, ਧੀਆਂ ਪੁੱਤਰ ਸਭ ਕੁਝ ਹੈ, ਘਰ ਬਾਰ ਸਭ ਕੁਝ ਤੈਨੂੰ ਚੰਗਾ ਲੱਗਦਾ ਏ। ਜੇ ਹੁਣੇ ਸਵਾਸ ਨਿਕਲ ਜਾਵਣ ਸਰੀਰ ਦੇ ਵਿੱਚੋਂ, ਤੇਰਾ ਕੌਣ ਹੈ? ਕੋਈ ਵੀ ਨਹੀਂ, ਇਕੱਲਾ ਹੀ ਮਨੁੱਖ ਰਹਿ ਜਾਂਦਾ ਹੈ। ਨਾਂਗੂ ਆਇਓ ਨਾਂਗ ਸਦਾਸੀ, ਸਭ ਕੁਝ ਹੀ ਇੱਥੇ ਰਹਿ ਜਾਣਾ। ਖਾਲਸਾ ਜੀ, ਇਕੱਲਾ ਮਨੁੱਖ ਇਸ ਸੰਸਾਰ ਦੇ ਵਿੱਚ ਆਇਆ ਏ, ਇਹ ਇਕੱਲੇ ਹੀ ਇਸ ਨੂੰ ਜਾਣਾ ਪੈਣਾ, ਕੋਈ ਸੰਗੀ ਸਾਥੀ ਨਹੀਂ ਹੁੰਦਾ ਇਸ ਮਨੁੱਖ ਦੇ ਨਾਲ। ਹਾਂ, ਆਇਆ ਤੇ ਜ਼ਰੂਰ ਸੀ ਕਰਮਾਂ ਦਾ ਗੇੜਾ ਮਿਟਾਉਣ ਵਾਸਤੇ, ਪਰ ਇੱਥੇ ਜੰਜਾਲਾਂ ਦੇ ਵਿੱਚ ਫਸ ਕੇ ਉਹਨਾਂ ਕਰਮਾਂ ਨੂੰ ਹੋਰ ਵਿਗਾੜ ਬੈਠਾ ਤੇ ਫਿਰ ਜੂਨਾਂ ਦੇ ਵਿੱਚ ਵਾਰ-ਵਾਰ ਭਟਕਣ ਦਾ ਇਸ ਦਾ ਕਾਰਨ ਬਣ ਗਿਆ, ਕਿਉਂਕਿ ਹੰਕਾਰੀ ਹੋ ਗਿਆ, ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰ ਹੀ ਨਹੀਂ ਸਕਿਆ। ਇਹੀ ਸਮਝਦਾ ਰਿਹਾ ਕਿ ਸਭ ਕੁਝ ਮੈਂ ਆਪ ਕਰਨ ਵਾਲਾ ਹਾਂ, ਮੈਂ ਆਪਣੇ ਜੀਵਨ ਦੇ ਵਿੱਚ ਰਹਿ ਕੇ ਮੈਂ ਆਪਣੀ ਕਮਾਈ ਆਪ ਕਰਨ ਵਾਲਾ ਹਾਂ ਤੇ ਜੀਵਨ ਨੂੰ ਪਾਲਣ ਵਾਲਾ ਵੀ ਮੈਂ ਆਪ ਹਾਂ। ਇਸ ਤਰ੍ਹਾਂ ਮਨੁੱਖ ਭੁੱਲਿਆ ਭਟਕਿਆ ਫਿਰ ਜਮਾਂ ਦੇ ਰਸਤੇ ਤੇ ਮਾਰਗ ਤੇ ਚੱਲਦਾ ਹੈ। ਪਰ ਜਦੋਂ ਕਿਸੇ ਮਨੁੱਖ ਨੇ ਨਾਮ ਨੂੰ ਜਪਿਆ ਹੁੰਦਾ ਏ, ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕੀਤਾ ਹੁੰਦਾ ਏ, ਫਿਰ ਜਹ ਪੈਡਾ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾ ਪੰਥ ਤੇਰਾ ਕੋ ਨਾ ਸੰਜਾਨੂ, ਹਰ ਕਾ ਨਾਮ ਤਹ ਨਾਲ ਪਛਾਨੂ। ਫਿਰ ਉਥੇ ਹਰੀ ਪਰਮਾਤਮਾ ਦਾ ਜੋ ਨਾਮ ਹੈ ਉਹ ਰੱਖਿਆ ਕਰਦਾ ਹੈ। ਸੋ ਖਾਲਸਾ ਜੀ, ਸਮਾਂ ਤੇ ਹੋ ਗਿਆ ਹੈ, ਪਰ ਅਜੇ ਭਾਈ ਸਾਹਿਬ ਜੀ ਨਹੀਂ ਆਏ, ਸੋ ਮੈਂ ਤੇ ਵੇਖ ਰਿਹਾ ਉਹਨਾਂ ਨੂੰ। ਅਰਦਾਸ ਬੇਨਤੀ ਜਿਨ੍ਹਾਂ ਨੇ ਕਰਨੀ, ਸੋ ਉਹਨਾਂ ਦੇ ਵੱਲ ਮੇਰਾ ਧਿਆਨ ਹੈ। ਸੋ ਇੱਥੇ ਖਾਲਸਾ ਜੀ ਸਤਿਗੁਰੂ ਜੀ ਆਖਦੇ ਕਿ ਜੇ ਕਾਰਨ ਉਸ ਚਿੰਤਾ ਕਰਨੀ ਹੈ ਤੇ ਆਪਣੇ ਅੰਤ ਵੇਲੇ ਦੀ ਕਰ। ਇਸ ਤਰ੍ਹਾਂ ਸਾਰਿਆਂ ਦੀ ਪਾਲਣਾ ਉਹ ਆਪ ਕਰ ਰਹੇ, ਤੁਸੀਂ ਨਾਮ ਜਪੋ। ਦਇਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀਅ ਪ੍ਰਤਪਾਲਕ ਹੈ। ਉਹ ਸਾਰਿਆਂ ਤੇ ਦਿਆਲਤਾ ਕਰਨ ਵਾਲਾ ਇਹ ਪਰਮੇਸ਼ਰ ਹੈ ਤੇ ਸਾਰਿਆਂ ਦੀ ਪਾਲਣਾ ਕਰਨ ਵਾਲਾ ਉਹ ਆਪ ਅਕਾਲ ਪੁਰਖ ਵਾਹਿਗੁਰੂ ਹੈ।
ਅਨਿੱਤਿ ਅਵਿਤੰ ਅਨਿੱਤਿ ਚਿਤੰ ਅਨਿੱਤਿ ਆਸਾ ਬਹੁ ਬਿਧ ਪ੍ਰਕਾਰੰ।
ਅਨਿੱਤਿ ਤੋਂ ਭਾਵ ਹੈ ਕਿ ਨਾਸ਼ ਹੋਣ ਵਾਲੇ।
ਸਦਾ ਨਾ ਰਹਿਣ ਵਾਲੇ। ਉਹ ਕੀ ਹੈ ਵਸਤੂ? ਸਤਿਗੁਰੂ ਜੀ ਆਖਦੇ, ਹਰੀ ਲਾਲ ਕ੍ਰਿਸ਼ਨ ਲਾਲ ਅਨਿੱਤਿ ਵਿਤੰ। ਵਿਤੰ ਤੋਂ ਭਾਵ ਧਨ। ਇਹ ਮਨੁੱਖ ਦੇ ਕੋਲ ਸਦਾ ਨਹੀਂ ਰਵੇਗਾ, ਕਿਉਂਕਿ ਧਨ ਮਨੁੱਖ ਦੇ ਕੋਲ ਉਤਨਾ ਸਮਾਂ ਹੈ ਜਿਤਨਾ ਸਮਾਂ ਇਸ ਦੇ ਸਵਾਸ ਚੱਲਦੇ ਹਨ। ਉਸ ਤੋਂ ਵੱਧ ਇਹ ਬਾਅਦ ਦੇ ਵਿੱਚ ਧਨ ਇਸ ਦਾ ਸਵਾਹ ਦੇ ਬਰਾਬਰ ਹੈ, ਕਿਉਂਕਿ ਖਾਲਸਾ ਜੀ ਗਾਂਧੀ ਇਸ ਸੰਸਾਰ ਦੇ ਵਿੱਚ ਹੀ ਚੱਲ ਸਕਦਾ ਏ, ਉਹ ਤੇ ਆਪ ਨਰਕਾਂ ਦੇ ਵਿੱਚ ਪਿਆ, ਉਹ ਤੁਹਾਨੂੰ ਕਿਵੇਂ ਤਾਰੇਗਾ ਜਮਾਂ ਦੇ ਮਾਰਗ ਤੋਂ? ਇਸ ਕਰਕੇ ਧਨ ਇਥੋਂ ਲੋਕ ਤੱਕ ਹੀ ਸੀਮਤ ਹੈ। ਜਿਤਨਾ ਸਮਾਂ ਸਵਾਸ ਹੈ, ਉਤਨਾ ਸਮਾਂ ਇਸ ਧਨ ਨੂੰ ਅਸੀਂ ਵਰਤ ਸਕਦੇ ਹਾਂ। ਅੱਗੇ ਸਤਿਗੁਰੂ ਜੀ ਆਖਦੇ, ਧਨ ਤੁਹਾਡੇ ਕਿਸੇ ਕੰਮ ਨਹੀਂ ਆਵੇਗਾ, ਇਹ ਵੀ ਸਦਾ ਰਹਿਣ ਵਾਲਾ ਨਹੀਂ ਹੈ। ਅਨਿੱਤਿ ਚਿਤੰ, ਤੇ ਜਿਸ ਚਿੱਤ ਦੇ ਵਿੱਚ ਤੂੰ ਇਸ ਨੂੰ ਕਮਾਉਣ ਬਾਰੇ ਸੋਚਦਾ ਹੈ, ਜਿਸ ਚਿੱਤ ਦੇ ਵਿੱਚ ਤੂੰ ਇਸ ਦੀਆਂ ਆਸਾਂ ਲਾ ਕੇ ਬੈਠਾ ਹੈ, ਉਹ ਚਿੱਤ ਵੀ, ਉਹ ਹਿਰਦਾ ਵੀ, ਉਹ ਸਦਾ ਰਹਿਣ ਵਾਲਾ ਨਹੀਂ। ਅਨਿੱਤ ਆਸਾ ਬਹੁ ਬਿਧ ਪ੍ਰਕਾਰੰ, ਜਿਤਨੀਆਂ ਵੀ ਆਸਾਂ ਤੂੰ ਆਪਣੇ ਜੀਵਨ ਦੇ ਵਿੱਚ ਸੋਚਦਾ ਏ, ਬਾਰ-ਬਾਰ ਉਹਨਾਂ ਆਸਾਂ ਨੂੰ ਪੂਰੀਆਂ ਕਰਨ ਵਾਸਤੇ ਭੱਜਦਾ ਏ, ਬੜੇ ਅਨੇਕਾਂ ਤਰ੍ਹਾਂ ਦੀਆਂ ਆਸਾਂ ਤੂੰ ਦਿਨ ਦੇ ਵੇਲੇ ਉੱਠਦਾ ਸੋਚਦਾ ਤੇ ਬੜਾ ਕੁਝ ਏ, ਪਰ ਰਾਤ ਨੂੰ ਹੁੰਦਾ ਕੁਝ ਨਹੀਂ। ਸਾਰੀ ਦਿਹਾੜੀ ਸੋਚਦਾ ਹੀ ਰਹਿੰਦਾ ਹੈ, ਸਾਰੀ ਦਿਹਾੜੀ ਇਹੀ ਆਖਦਾ ਰਹਿੰਦਾ, ਮੇਰਾ ਆਹ ਬਣ ਜਾਵੇ ਤੇ ਮੈਂ ਆਹ ਬਣਾ ਲਵਾਂ, ਮੈਨੂੰ ਆਹ ਮਿਲ ਜਾਵੇ ਤੇ ਮੈਂ ਆਹ ਖੋਹ ਲਵਾਂ, ਪਰ ਹੁੰਦਾ ਕੁਝ ਨਹੀਂ। ਚਿੰਤਾ ਦੇ ਵਿੱਚ ਆਪ ਗਰਸਿਆ ਜਾਂਦਾ ਹੈ, ਦੁਖੀ ਹੁੰਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ, ਧਨ ਵੀ ਸਦਾ ਰਹਿਣ ਵਾਲਾ ਨਹੀਂ, ਨਾਸ਼ਵੰਤ ਹੈ। ਜੋ ਹਿਰਦਾ ਹੈ, ਚਿੱਤ ਹੈ, ਇਹ ਵੀ ਸਦਾ ਰਹਿਣ ਵਾਲਾ ਨਹੀਂ, ਇਹ ਵੀ ਨਾਸ਼ਵੰਤ ਹੈ। ਤੇ ਬਹੁਤੀਆਂ ਆਸਾਂ ਜੋ ਮਨੁੱਖਾ ਤੂੰ ਅਨੇਕਾਂ ਪ੍ਰਕਾਰ ਦੀਆਂ ਸੋਚਦਾ ਹੈ, ਇਸ ਤਰ੍ਹਾਂ ਕੋਈ ਲਾਭ ਨਹੀਂ ਹੋਵੇਗਾ, ਸਭ ਕੁਝ ਝੂਠਾ ਹੈ ਤੇ ਨਾਸ਼ਵੰਤ ਹੈ।
ਅਨਿੱਤਿ ਹੇਤੰ ਅਹੰ ਬੰਧੰ ਭਰਮ ਮਾਇਆ ਮਲਲੰ ਬਿਕਾਰੰ।
ਇਸ ਤਰ੍ਹਾਂ ਮਨੁੱਖ ਮਾਇਆ ਦੇ ਪਦਾਰਥਾਂ ਦੇ ਵਿੱਚ ਪ੍ਰੇਮ ਪਾ ਕਰਕੇ ਤੇ ਭਰਮਾਂ ਦੇ ਬੰਧਨਾਂ ਦੇ ਵਿੱਚ ਬੱਝਾ ਹੋਇਆ ਤੇ ਹੰਕਾਰੀ ਹੋਇਆ ਫਿਰਦਾ ਏ। ਇਸ ਨੂੰ ਇਹ ਨਹੀਂ ਪਤਾ ਕਿ ਸਭ ਕੁਝ ਨਾਸ਼ਵੰਤ ਹੈ। ਮਾਤਾ ਵੀ, ਪਿਤਾ ਵੀ, ਸੋ ਸਭ ਕੁਝ ਇੱਥੇ ਨਾਸ਼ਵੰਤ ਏ। ਭਰਮ ਮਾਇਆ ਮਲੰ ਬੇਕਾਰੰ, ਮਾਇਆ ਦੇ ਭਰਮਾਂ ਦੇ ਵਿੱਚ ਭਟਕਿਆ ਹੋਇਆ ਏ ਤੇ ਹਿਰਦਾ ਵਿਕਾਰਾਂ ਦੇ ਵਿੱਚ ਮਲੀਨ ਇਸ ਮਨੁੱਖ ਦਾ ਹੋ ਜਾਂਦਾ ਏ। ਸੋ ਇੱਥੇ ਖਾਲਸਾ ਜੀ ਸਮਾਪਤੀ, ਇਸ ਤੋਂ ਅੱਗੇ ਕੱਲ੍ਹ ਨੂੰ ਆਪ ਜੀ ਸਰਵਣ ਕਰੋਗੇ। ਸੋ ਇੱਥੇ ਸਮਾਪਤੀ ਕਰੀਏ। ਹੋਈਆਂ ਕਥਾ ਵਿਚਾਰ ਦੇ ਵਿੱਚ ਭੁੱਲਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਪਿਆਰੇ ਸਾਧ ਸੰਗਤ ਜੀਓ, ਆਪ ਜੀ ਬਖਸ਼ਣਹਾਰ ਹੋ, ਸੋ ਬਖਸ਼ ਲੈਣਾ। ਆਪ ਜੀ ਨੂੰ ਬੇਨਤੀ ਭਾਈ ਸਾਹਿਬ ਜੀ ਹਰ ਰੋਜ਼ ਕਰਦੇ ਹਨ, 9 ਤਰੀਕ ਨੂੰ ਇੱਥੇ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਅਸਥਾਨਾਂ ਤੇ, ਬਾਬਾ ਹਰੀ ਸਿੰਘ ਭੰਗੀ ਜੀ ਦੇ ਅਸਥਾਨਾਂ ਤੇ ਅੰਮ੍ਰਿਤ ਸੰਚਾਰ ਹੋਵੇਗਾ, ਅੰਮ੍ਰਿਤ ਦਾ ਬਾਟਾ ਤਿਆਰ ਹੋਵੇਗਾ। ਸੋ ਸਾਰਿਆਂ ਨੂੰ ਬੇਨਤੀ ਹੈ, ਸਮਾਂ ਹੈ, ਬਾਰ-ਬਾਰ ਸਮਾਂ ਨਹੀਂ ਆਵੇਗਾ, ਬਾਰ-ਬਾਰ ਸਵਾਸ ਵੀ ਸਾਨੂੰ ਪ੍ਰਾਪਤ ਨਹੀਂ ਹੋਵਣਗੇ। ਇਹ ਸਮੇਂ ਨੂੰ ਸਫਲਿਆ ਕਰੀਏ। ਸੋ ਜਿਨ੍ਹਾਂ ਨੇ, ਮਾਤਾਵਾਂ ਨੇ, ਭੈਣਾਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ, ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਸੋ ਬੇਨਤੀ ਹੈ ਕਿ ਕੀ ਵੇਖਣਾ ਚਾਹੁੰਦੇ ਹਾਂ ਅਸੀਂ ਸੰਸਾਰ ਦੇ ਵਿੱਚ ਜੋ ਅੱਜ ਤੱਕ ਅਸੀਂ ਨਹੀਂ ਵੇਖਿਆ? ਕੀ ਭੋਗਣਾ ਚਾਹੁੰਦੇ ਹਾਂ ਅੱਗੇ ਜੋ ਅੱਜ ਤੱਕ ਅਸਾਂ ਨੇ ਨਹੀਂ ਭੋਗਿਆ? ਕਿਤਨੇ ਸਾਲ ਸਾਡੇ ਬਤੀਤ ਇਸ ਮਾਇਆ ਦੇ ਭਰਮਾਂ ਦੇ ਵਿੱਚ ਪੈ ਕੇ ਹੋ ਗਏ, ਕੀ ਅੱਗੇ ਚਾਹੁੰਦੇ ਹਾਂ? ਕੁਝ ਨਹੀਂ ਹੈ। ਇਹੀ ਕੁਝ ਹੈ ਜੋ ਅਸੀਂ ਅੱਜ ਕਰ ਰਹੇ ਹਾਂ। ਪਰ ਜੇ ਕਾਰਨ ਗੁਰੂ ਦੇ ਵਾਲੇ ਨਹੀਂ ਬਣੇ, ਅੰਮ੍ਰਿਤ ਨਹੀਂ ਛਕਿਆ, ਤੇ ਵਿਕਾਰਾਂ ਦੇ ਵਿੱਚ ਝੁਲਸਦੇ ਰਵਾਂਗੇ। ਆਖਰੀ ਸਮਾਂ ਵੀ ਸਾਡਾ ਦੁੱਖਾਂ ਭਰਿਆ ਬਤੀਤ ਹੋਵੇਗਾ ਤੇ ਜੂਨਾਂ ਦੇ ਵਿੱਚ ਬਾਰ-ਬਾਰ ਆਉਣ ਦਾ ਕਾਰਨ ਅਸੀਂ ਬਣਦੇ ਰਵਾਂਗੇ। ਇਸ ਕਰਕੇ ਸਮਾਂ ਹੈ, ਉਸ ਨੂੰ ਨਾ ਅਜਾਈਂ ਗਵਾਈਏ। ਉਸ ਸਮੇਂ ਨੂੰ ਸਮਝਦਿਆਂ ਹੋਇਆਂ ਗੁਰੂ ਵਾਲੇ ਬਣ ਕੇ ਤੇ ਆਪਣਾ ਜੀਵਨ ਸਫਲਾ ਕਰੀਏ। ਜੋ ਆਪਣੀ ਕਿਰਤ ਹੈ, ਘਰ ਦੇ ਕੰਮ ਹਨ, ਸੋ ਉਹਨਾਂ ਨੂੰ ਕਰੀਏ। ਇਹ ਬੇਨਤੀ ਪ੍ਰਵਾਨ ਕਰਿਓ। 9 ਤਰੀਕ ਨੂੰ ਅੰਮ੍ਰਿਤ ਸੰਚਾਰ ਹੋਵੇਗਾ। ਸੋ ਸਾਰਿਆਂ ਨੂੰ ਬੇਨਤੀ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਸੋ ਇੱਥੇ ਖਾਲਸਾ ਜੀ ਸਮਾਪਤੀ ਕਰੀਏ। ਹੋਈਆਂ ਭੁੱਲਾਂ ਦੀ ਮਾਫੀ, ਅਗਾਂਹ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ।
ਅਨਿੱਤਿ ਵਿਤੰ ਅਨਿੱਤਿ ਚਿਤੰ ਅਨਿੱਤਿ ਆਸਾ ਬਹੁ ਬਿਧ ਪ੍ਰਕਾਰੰ। ਅਨਿੱਤਿ ਹੇਤੰ ਅਹੰ ਬੰਦੰ ਭਰਮ ਮਾਇਆ ਮਲਲੰ ਬਿਕਾਰੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।